ਫਗਵਾੜਾ ਦੇ ਨਜ਼ਦੀਕੀ ਪਿੰਡ ਬਹਾਨੀ ਵਿੱਚ ਸਥਿਤ ਪੋਸਟ ਆਫਿਸ ਦੀ ਬ੍ਰਾਂਚ ਵਿੱਚ ਚੋਰੀ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਬੀਤੀ ਸ਼ਾਮ ਵੀ ਉਹ ਪੋਸਟ ਆਫਿਸ ਨੂੰ ਤਾਲਾ ਲਗਾ ਕੇ ਬੰਦ ਕਰਕੇ ਗਏ ਸੀ, ਪਰ ਅੱਜ ਸਵੇਰੇ ਜਦੋਂ ਉਹ ਆਏ ਤਾਂ ਉਹਨਾਂ ਨੇ ਦੇਖਿਆ ਕਿ ਦੁਕਾਨ ਦੇ ਸ਼ਟਰ ਟੁੱਟੇ ਹੋਏ ਸੀਗੇ ਅਤੇ ਅੰਦਰ ਪਿਆ ਸਮਾਨ ਖਿਲਰਿਆ ਹੋਇਆ ਸੀ। ਉਹਨਾਂ ਕਿਹਾ ਕਿ ਚੋਰ ਬ੍ਰਾਂਚ ਵਿੱਚੋਂ ਲੋਕਰ ਸਮੇਤ ਕੀਮਤੀ ਡਾਕੂਮੈਂਟ ਤੇ ਸਮਾਨ ਲੈ ਕੇ ਫਰਾਰ ਹੋ ਗਿਆ ਹੈ। ਇਸ ਚੋਰੀ ਨਾਲ ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਸੰਬੰਧੀ ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਦੁਕਾਨ ਦੇ ਜਿੰਦਰੇ ਤੋੜੇ ਗਏ ਸੀਗੇ। ਲਗਾਤਾਰ ਹੋ ਰਹੀਆਂ ਚੋਰੀਆਂ ਨਾਲ ਪਿੰਡ ਵਾਸੀ ਬਹੁਤ ਹੀ ਘਬਰਾਏ ਹੋਏ ਨੇ ਤੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜੇ ਕਰਦਿਆਂ ਕਿਹਾ ਹੈ ਕਿ ਉਹ ਸਵੇਰ ਤੋਂ ਪੁਲਿਸ ਨੂੰ ਸੂਚਿਤ ਕਰ ਰਹੇ ਨੇ, ਪਰ ਪੁਲਿਸ ਮੌਕੇ ਤੇ ਦੇਰ ਨਾਲ ਪਹੁੰਚੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਰੀਚਾ ਕੁਮਾਰੀ, ਮੈਂ ਬੋਹਾਨੀ ਦੀ ਬ੍ਰਾਂਚ ਦੀ ਬੀ ਪੀ ਐਮ ਆ। ਮੈਂ ਕਪੂਰਥਲੇ ਤੋਂ ਆਉਂਦੀ ਹਾਂ ਅਤੇ ਕੱਲ੍ਹ ਮੈਂ ਬਹੁ ਬਹੁਤ ਵਧੀਆ ਤਰੀਕੇ ਮੈਂ ਕੱਲ੍ਹ ਕੈਂਪ ਲਾਇਆ ਇੱਥੇ। ਮੈਂ ਅਕਾਊਂਟਸ ਖੋਲ੍ਹੇ, ਮੈਂ ਬੰਦ ਕਰਕੇ ਸ਼ਟਰ ਅਤੇ ਮੈਂ ਤਾਲਾ ਲਗਾ ਕੇ ਚਲੀ ਗਈ ਸੀਗੀ ਅਤੇ ਰਾਤ ਨੂੰ ਕਿਸੇ ਨੇ ਇੱਥੇ ਚੋਰੀ ਕੀਤੀ ਆ। ਇੱਥੇ ਦਾ ਲੋਕਰ ਲੈ ਗਿਆ, ਸਾਰੀ ਅਲਮਾਰੀ ਖੋਲ੍ਹ ਕੇ ਵੇਖ ਲਿਆ, ਪਰ ਮੇਰੀ ਮਸ਼ੀਨ ਰਹਿ ਗਈ ਆ।
ਕੋਈ ਕੈਸ਼ ਵਗੈਰਾ ਵੀ ਲੈ ਗਿਆ?
ਕੈਸ਼ ਵਗੈਰਾ ਨਹੀਂ ਲੈ ਗਏ, ਕੈਸ਼ ਸਾਰਾ ਮੇਰੇ ਤੋਂ ਹੀ ਆ, ਕੈਸ਼ ਨਹੀਂ ਮੈਂ ਰੱਖ ਕੇ ਜਾਣੀ ਇੱਥੇ।
ਤੇ ਕੋਈ ਨੁਕਸਾਨ ਕਿੰਨਾ ਕੁ ਹੋ ਗਿਆ?
ਬਾਕੀ ਮਸ਼ੀ ਆਹ ਲੈ ਗਿਆ, ਲੋਕਰ ਲੈ ਗਏ, ਜਿਹੜਾ ਸਾਡਾ ਪੋਸਟ ਆਫਿਸ ਦਾ ਮੇਨ ਹੁੰਦਾ ਵਾ, ਜਿਹਦੇ 'ਚ ਸਾਰੇ ਬਾਇਓਡਾਟਾ ਰੱਖਣੇ ਹੁੰਦੇ, ਉਹੀ ਲੈ ਗਏ ਆ।
ਤੇ ਲੋਕਰ ਦੇ ਲੋਕਰ?
ਲੋਕਰ ਨਹੀਂ, ਲੋਕਰ ਦੇ ਵਿੱਚ ਮੈਂ ਸਾਰਾ ਖਾਲੀ ਰੱਖਿਆ ਸੀ, ਬਸ ਰਸੀਦਾਂ ਸੀਗੀਆਂ ਕੁਛ।
ਨਹੀਂ, ਨਾਲੇ ਕੋਈ ਮਸ਼ੀਨ ਦਾ ਜ਼ਿਕਰ ਕਰਦੇ, ਮਸ਼ੀਨ ਵਗੈਰਾ?
ਨਹੀਂ, ਮਸ਼ੀਨ ਤਾਂ ਮਸ਼ੀਨ ਆ ਖੋਲ੍ਹ ਕੇ ਦੇਖੀ ਗਈ ਆ, ਪਰ ਮਸ਼ੀਨ ਲੈ ਕੇ ਨਹੀਂ ਗਏ ਆ। ਮਸ਼ੀਨ ਲੈ ਕੇ ਨਹੀਂ ਗਏ ਆ, ਮਸ਼ੀਨ ਇੱਥੇ ਪਈ ਹੋਈ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ?
ਮਸ਼ੀਨ ਹੈਗਾ ਦਸ ਕੁ ਹਜ਼ਾਰ ਦਾ ਨੁਕਸਾਨ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਲੋ ਹਾਂਜੀ, ਹਜੇ ਤੱਕ ਪੁਲਿਸ ਆਈ ਨਹੀਂ ਆ।
ਉਹ ਕਿੰਨੀ ਦੇਰ ਹੋ ਗਈ ਪੁਲਿਸ ਨੂੰ?
ਇੱਕ ਦੋ ਘੰਟਾ ਹੋ ਚੁੱਕਾ ਵਾ, ਪੁਲਿਸ ਹਜੇ ਆਈ ਨਹੀਂ। ਦੁਬਾਰਾ ਫੋਨ ਕੀਤਾ, ਉਹ ਕਹਿੰਦੇ ਆ ਰਹੇ ਆ ਰਹੇ, ਹਜੇ ਤੱਕ ਕੋਈ ਨਹੀਂ ਆਇਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਵੀ ਜਿੱਦਾਂ ਸਰਕਾਰੀ ਪੋਸਟ ਆਫਿਸ ਦੇ ਵਿੱਚ ਹੀ ਇਹ ਚੋਰੀ ਦੀ ਵਾਰਦਾਤ ਹੋਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਰੇ ਲੋਕ ਕਹਿ ਰਹੇ ਆ ਕਿ ਸਾਨੂੰ ਪਤਾ ਵਾ, ਕੈਮਰੇ 'ਚ ਦੇਖਿਆ ਗਿਆ ਕਿਹੜਾ ਬੰਦਾ ਵਾ ਤੇ ਉਹਨੂੰ ਬੁਲਾ ਕੇ ਉਹ ਤੋਂ ਭਰਵਾਇਆ ਜਾਵੇ ਜੋ ਹੁਣ ਸਰਕਾਰੀ ਨੁਕਸਾਨ ਹੋਇਆ ਵਾ।
ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ ਕਿ ਚੋਰੀ ਹੋਈ ਹੈ?
ਕੈਮਰੇ 'ਚ ਦੇਖੀ ਗਿਆ ਵਾ, ਸਾਰਾ ਕੁਝ ਦੇਖਿਆ ਵਾ।
ਕੈਮਰੇ 'ਚ ਕਿੰਨੇ ਵਿਅਕਤੀ ਆਏ?
ਦੋ ਵਿਅਕਤੀ ਆਏ ਆ।
ਮੈਂ ਹਰਗੁਰਜੰਟ ਸਿੰਘ, ਪਿੰਡ ਬੋਹਾਨੀ ਤੋਂ, ਮੈਂ ਦੁਕਾਨ ਦੁਕਾਨ ਮਾਲਕ ਹਾਂ।
ਹਾਂ ਸਰ। ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਡਾਕਖਾਨਾ ਅੱਜ?
ਮਾਮਲਾ ਜੀ ਇਹ ਰਾਤ ਕਿਤੇ ਚੋਰੀ ਹੋਈ ਆ। ਕੱਲ੍ਹ ਇਹ ਮੈਡਮਾਂ ਆਪਣਾ ਕੰਮਕਾਰ ਕਰਦੀਆਂ ਸੀ ਤੇ ਉਹ ਚੋਰਾਂ ਨੂੰ ਇਹ ਕਿਤੇ ਸ਼ੱਕ ਸੀਗੀ ਕਿ ਇੱਥੇ ਬੜਾ ਕੀਮਤੀ ਸਮਾਨ ਪਿਆ, ਇਸ ਕਰਕੇ ਉਹ ਕਾਫੀ ਨੁਕਸਾਨ ਕਰ ਗਏ ਆ। ਤੇ ਐਕਚੁਅਲੀ ਜੋ ਹੈਗਾ ਉਹ ਤਾਂ ਇਹ ਦੱਸਣਗੇ ਅ, ਮੈਡਮ ਹੋਣੀ, ਤੇ ਬਾਕੀ ਉੱਦਾਂ ਨੁਕਸਾਨ ਬਹੁਤ ਹੋਇਆ।
ਪ੍ਰਸ਼ਾਸਨ ਦੇ ਧਿਆਨ 'ਚ ਲਾਂਦੇ ਲਿਆਂਦਾ ਜੀ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ ਵਿੱਚ ਐਸਪੀ ਨੂੰ ਵੀ, ਡੀਐਸਪੀ ਨੂੰ, ਸਾਰਿਆਂ ਨੂੰ ਪਿੰਡ ਦੇ ਨੁਮਾਇੰਦਿਆਂ ਨੇ ਫੋਨ ਕੀਤਾ, ਲੇਕਿਨ ਅਜੇ ਤੱਕ ਕੋਈ ਨਹੀਂ ਬੋੜਿਆ।
ਕਿੰਨਾ ਸਮਾਂ ਹੋ ਗਿਆ ਜੀ ਫੋਨ ਕੀਤੇ ਨੂੰ?
ਫੋਨ ਕੀਤੇ ਨੂੰ ਢ- ਢਾਈ ਤਿੰਨ ਘੰਟੇ ਹੋ ਗਏ।
ਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਤੋਂ ਜਿੱਦਾਂ?
ਮੰਗ ਰੱਖਦੇ ਹਾਂ ਕਿ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਬਹੁਤ ਗੁੰਡਾਗਰਦੀ ਇਸ ਵੇਲੇ ਪੰਜਾਬ ਦੇ ਵਿੱਚ, ਸਾਡੇ ਪਿੰਡ ਵਿੱਚ ਬਹੁਤ ਗੁੰਡਾਗਰਦੀ ਹੋ ਰਹੀ ਆ ਔਰ ਇਹ ਗੁੰਡਾਗਰਦੀ ਨੂੰ ਨੱਥ ਪਾਈ ਜਾਵੇ।
ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਜਿਹਨਾਂ ਨੇ?
ਵਿਅਕਤੀ ਇੱਕ ਦੋ ਆਏ ਆ, ਲੇਕਿਨ ਪਛਾਣ ਤੋਂ ਬਾਹਰ ਆ ਉਹ। ਅ, ਮੁਲਾਜ਼ਮਾਂ ਨੂੰ ਬੇਨਤੀ ਕਰਦੇ ਆ ਵੀ ਉਹ ਟਰੇਸ ਕਰਕੇ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਕੱਲ੍ਹ ਨੂੰ ਕੋਈ ਕਿਸੇ 'ਚ ਹਿੰਮਤ ਨਾ ਹੋਵੇ ਕਿ ਇਹੋ ਜਿਹਾ ਘਿਨਾਉਣੀ ਹਰਕਤ ਕਰਨ ਵਾਸਤੇ।
ਜਿੱਦਾਂ ਸਰਕਾਰਾਂ ਵੱਲੋਂ ਤਾਂ ਬੜੇ ਬੜੇ ਦਾਅਵੇ ਕੀਤੇ ਜਾਂਦੇ ਆ।
ਇਹ ਦਾਅਵੇ ਸਾਰੇ ਖੋਖਲੇ ਆ ਜੀ। ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਇਹ ਸਰਕਾਰ ਆਈ ਆ, ਉਸ ਤੋਂ ਦਸ ਗੁਣਾ ਜ਼ਿਆਦਾ ਇਸ ਸਰ- ਸਰਕਾਰ ਦੀਆਂ ਧੱਜੀਆਂ ਉੱਡ ਰਹੀਆਂ ਆ। ਮੈਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਪਾਰਟੀ ਦਾ ਇੱਥੇ ਬੂਥ ਵੀ ਨਾ ਲੱਗੇ, ਤਾਂ ਕਿ ਇਹਨਾਂ ਨੂੰ ਇਹ ਸਮਝ ਆ ਕੇ ਅਸੀਂ ਬਹੁਤ ਪੰਜਾਬ ਦੇ ਨਾਲ ਧਰੋਹ ਕਰ ਰਹੇ ਹਾਂ, ਧੋਖਾ ਕਰ ਰਹੇ ਹਾਂ।
ਜਦੋਂ ਦਾ ਸੋਸ਼ਲ ਮੀਡੀਆ ਚੱਲਿਆ, ਉਹ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ?
ਉਦੋਂ ਤੋਂ ਉਦੋਂ ਤੋਂ ਬਹੁਤ ਇਹਨਾਂ ਦੀ ਮਿੱਟੀ ਪੱਟ ਹੋਈ ਆ। ਹਰੇਕ ਬੰਦੇ ਦੇ ਜੇਬ ਦੇ ਵਿੱਚ ਸਭ ਕੁਝ ਹੈ ਜੋ ਜੋ ਇਹ ਸਰਕਾਰ ਕਰਦੀ ਆ।
ਸਰਦਾਰ ਭਗਵੰਤ ਸਿੰਘ ਮਾਨ ਜੀ ਤਾਂ ਬੜੇ ਬੜੇ ਮਤਲਬ ਕਿ ਸੁਰੱਖਿਆ ਨੂੰ ਲੈ ਕੇ ਬੜੇ ਮਤਲਬ ਕਿ ਦਾਅਵੇ ਕਰ ਰਹੇ ਆ।
ਉਹਨਾਂ ਨੇ ਦਾਅਵੇ ਸਾਰੇ ਖੋਖਲੇ ਆ। ਇਹ ਹੁਣ ਲੋਕਾਂ ਨੂੰ ਫੁੱਦੂ ਨਹੀਂ ਬਣਾਇਆ ਜਾ ਸਕਦਾ, ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਉਹ ਜੋ ਕਰਦੇ ਆ, ਹਰ ਇੱਕ ਦੀ ਜੇਬ ਦੇ ਵਿੱਚ ਪਲ ਪਲ ਦੀ ਖਬਰ ਹਰੇਕ ਵਸਨੀਕ ਦੇ ਕੋਲ ਆ।
ਸਰ, ਉਹਦੇ ਕੋਲ ਤਾਂ ਕਮੇਡੀ ਹੁੰਦੀ ਆ ਜਦੋਂ ਦੇਖੋ ਹਾਸਾ ਚੁਟਕਲਾ।
ਇਹ ਕਮੇਡੀ ਕਮੇਡੀਆਂ ਕਰਕੇ ਸਰਕਾਰਾਂ ਬਣਦੀਆਂ, ਹੁਣ ਕਮੇਡੀਆਂ ਦੇ ਨਾਲ ਸਰਕਾਰਾਂ ਨਹੀਂ ਬਣਨੀਆਂ, ਹੁਣ ਐਕਚੁਅਲੀ ਹੋਰ ਪਾਰਟੀ ਆਊਗੀ। ਅਸੀਂ ਉਹ ਤੋਂ ਬੇਨਤੀ ਕਰ, ਜਿਹੜੀ ਵੀ ਪਾਰਟੀ ਆਵੇ, ਪੰਜਾਬ ਦੇ ਭਲੇ ਵਾਸਤੇ, ਕਿਸਾਨਾਂ ਦੇ ਭਲੇ ਵਾਸਤੇ, ਜ਼ਿਮੀਂਦਾਰਾਂ ਦੇ ਭਲੇ ਵਾਸਤੇ, ਮਜ਼ਦੂਰਾਂ ਦੇ ਭਲੇ ਵਾਸਤੇ, ਸਾਰੇ ਧਰਮਾਂ ਦੇ ਭਲੇ ਵਾਸਤੇ ਇਹ ਬਹੁਤ ਸਿਆਣਪ ਨਾਲ ਅਗਲੀ ਅਗਲੀ ਸਰਕਾਰ ਕੰਮ ਕ- ਕਰੂਗੀ। ਔਰ ਇਹ ਸਰਕਾਰ ਨੂੰ ਮੈਂ ਬੇਨਤੀ ਕਰਦਾ ਨਗਰ ਨਿਵਾਸੀਆਂ ਨੂੰ ਵੀ ਇਸ ਪਿੰਡ ਵਿੱਚੋਂ ਇੱਕ ਵੀ ਵੋਟ ਨਾ ਪਾਓ, ਤਾਂ ਸਾਡੀ ਤਸੱਲੀ ਹੋਣੀ ਹੈ।
ਮੇਰਾ ਨਾਮ ਅਮਰੀਕ ਸਿੰਘ।
ਹਾਂਜੀ, ਬਹਾਨੀ ਡਾਕਖਾਨੇ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਸਰ?
ਇਹ ਰਾਤ ਦੀ ਚੋਰੀ ਹੋਈ ਹੋ ਆ ਜੀ ਡਾਕਖਾਨੇ ਵਿੱਚ। ਸਵੇਰ ਦਾ ਪੁਲਿਸ ਨੂੰ ਫੋਨ ਕੀਤਾ, ਕੋਈ ਇੱਥੇ ਬੌੜਿਆ ਨਹੀਂ। ਡੀਐਸਪੀ ਨੂੰ ਕੀਤਾ, ਐਸਪੀ ਨੂੰ ਕੀਤਾ, ਐਸਐਚਓ ਨੂੰ ਕੀਤਾ, ਕੋਈ ਕੋਈ ਮੁਲਾਜ਼ਮ ਹਜੇ ਤੱਕ ਬੌੜਿਆ ਨਹੀਂ। ਦਸ ਵੱਜ ਚੱਲੇ ਆ।
ਤੇ ਕਿਹੜਾ ਥਾਣਾ ਪੈਂਦਾ ਆਪਾਂ ਨੂੰ?
ਥਾਣਾ ਰਾਵਲਪਿੰਡੀ ਪੈਂਦਾ। ਨਿਕੰਮੇ ਨਿਕੰਮੀ ਨਮਕਮ ਅਹ ਰਾਵਲਪਿੰਡੀ ਦੀ ਪੁਲਿਸ ਆ।
ਕਿੰਨਾ ਸਮਾਂ ਹੋਇਆ ਜੀ ਫੋਨ ਕੀਤੇ ਨੂੰ?
ਘੱਟੋ ਘੱਟ ਦੋ ਘੰਟੇ ਹੋ ਗਏ।
ਤੇ ਪੁ- ਪੁਲਿਸ ਅਧਿਕਾਰੀ ਕੋਈ ਨਹੀਂ ਆਇਆ?
ਪੁਲਿਸ ਦਾ ਅਧਿਕਾਰੀ ਕੋਈ ਨਹੀਂ ਆਇਆ।
ਹਾਂਜੀ,
ਤੇ ਕੀ ਅੰਦਰ ਹੁਣ ਪਤਾ ਲੱਗਾ ਕੀ ਚੋਰੀ ਦੀ ਘਟਨਾ ਵਿੱਚ ਕੀ ਨੁਕਸਾਨ ਵਗੈਰਾ ਹੋ ਗਿਆ ਹੈ?
ਇਹ ਤਾਂ ਹੁਣ ਉਹਨਾਂ ਦੇ ਮੁਲਾਜ਼ਮ ਹੀ ਦੱਸ ਸਕਦੇ ਆ ਕੀ ਅੰਦਰ ਚੋਰੀ ਹੋਇਆ, ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ। ਤਾਂ ਉਹ ਉਹਨਾਂ ਦੇ ਜਿਹੜੇ ਅਹ, ਮੁਲਾਜ਼ਮ ਆ ਉਹ ਦੱਸਣਗੇ ਵੀ ਕੀ ਚੋਰੀ ਹੋਇਆ।
ਜਿੱਦਾਂ ਪਿੰਡਾਂ ਵਿੱਚ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੋਂ ਦੋ ਦਿਨ ਪਹਿਲਾਂ ਅ, ਸਾਡੇ ਉਹ ਦੂਜੀ ਮਾਰਕੀਟ ਆ ਤਰਸੇਮ ਸਿੰਘ ਮਾਰਕੀਟ, ਉਹਦੇ ਵਿੱਚ ਵੀ ਜਿੰਦਾ ਭੰਨਿਆ ਗਿਆ। ਉਹਦੀ ਵੀ ਇਨਫੋਰਮੇਸ਼ਨ ਮੈਨੂੰ ਉਹ ਨੌਲੇਜ ਨਹੀਂ ਵੀ ਦਿੱਤੀ ਆ ਕਿ ਨਹੀਂ ਦਿੱਤੀ। ਇਹਦੀ ਇਹਦੀ ਇਨਫੋਰਮੇਸ਼ਨ ਸਵੇਰ ਦੀ ਦਿੱਤੀ ਆ ਥਾਣਾ ਰਾਵਲਪਿੰਡੀ ਨੂੰ।
ਕੋਈ ਪੁਲਿਸ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ?
ਹਾਂ, ਡੀਐਸਪੀ ਨਾਲ ਗੱਲ ਹੋਈ, ਉਹ ਕਹਿੰਦੇ ਭੇਜਦੇ ਆ। ਕੋਈ ਕੋਈ ਬੰਦਾ ਮੁਲਾਜ਼ਮ ਹੁਣ ਤੱਕ ਪਹੁੰਚਿਆ ਨਹੀਂ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਮੰਗ ਰੱਖਦੇ ਹਾਂ ਵੀ ਸਾਡੇ ਇਲਾਕੇ ਦੀ ਜਿਹੜੀ ਸੁਵਿਧਾ ਸਾਨੂੰ ਦਿੱਤੀ ਜਾਵੇ, ਸਾਨੂੰ ਖਰੇ ਮੁਲਾਜ਼ਮ ਦਿੱਤੇ ਜਾਣ ਜਿਹੜੇ ਅ, ਰਾਤ ਨੂੰ ਗਸ਼ਤ ਕਰਨ, ਲੋ- ਅ, ਚੋਰਾਂ ਨੂੰ ਡਰ ਹੋਵੇ। ਇਹ ਥਾਣਿਆਂ 'ਚ ਵੜ ਕੇ ਆਰਾਮ ਨਾਲ ਸੌਂ ਜਾਂਦੇ ਆ। ਮੇਰੀ ਗੱਲ ਸੁਣ, ਲੋਕੀ ਤਰਾਹ ਤਰਾਹ ਕਰਦੇ ਆ।
ਕਿਸੇ ਦੀ ਕੋਈ ਜ਼ਿੰਦਗੀ ਸੇਫ ਨਹੀਂ, ਕੌ- ਕੌਣ ਕਿੱਥੇ ਘੇਰ ਲੈਂਦਾ, ਕੋਈ ਕਿਤੇ ਦਾਤ ਮਾਰ ਦਿੰਦਾ, ਕੋਈ ਕਿਸੇ ਨੂੰ ਕਰ ਦਿੰਦਾ।
ਕੋਈ ਸੀਸੀਟੀਵੀ ਕੈਮਰੇ ਵਿੱਚ ਵਿਅਕਤੀ ਆਏ ਆ ਜਿਨ੍ਹਾਂ ਨੇ ਡਾਕਖਾਨਾ ਭੰਨਿਆ?
ਹਾਂਜੀ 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 ਹੈਗੀਆਂ ਵੀਡੀਓ।
ਕਿੰਨੇ ਵਿਅਕਤੀ ਸੀ, ਕੋਈ ਪਤਾ ਚੱਲਿਆ?
ਦੋ ਦੋ ਵਿਅਕਤੀ ਆ ਜਿਹੜੇ ਜਿਹੜੇ ਇੱਥੇ ਸ਼ੋਅ ਹੁੰਦੇ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹਦਾ ਇਨਸਾਫ ਦਿੱਤਾ ਜਾਵੇ, ਇਹਦਾ ਇਹ- ਇਹਦੀ ਇਨਕੁਆਇਰੀ ਕਰਕੇ ਬੰਦੇ ਟਰੇਸ ਕੀਤੇ ਜਾਣ, ਫੜ ਕੇ ਲੋਕਾਂ ਦੇ ਸਾਹਮਣੇ ਆਉਣ ਵੀ ਕਿਹੜਾ ਬੰਦਾ ਚੋਰੀ ਕਰਦਾ ਹੈ।
ਮੈਂ ਭੁਪਿੰਦਰ ਸਿੰਘ, ਸਰਪੰਚ ਬਹਾਨੀ ਫਗਵਾੜਾ।
ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਤੁਸੀਂ ਡਾਕਖਾਨੇ ਦੇ ਬਾਹਰ ਖੜੇ ਆ ਜਿਹੜਾ ਇਹ?
ਮਾਮਲਾ ਜੀ, ਡਾਕਖਾਨੇ ਸਵੇਰੇ ਦੇਖਿਆ ਪੰਜ ਵਜੇ ਤਾਂ ਲਗਭਗ ਸ਼ਟਰ ਅੱਧਾ ਚੱਕ ਹੋਇਆ ਸੀਗਾ। ਤਾਂ ਅ- ਮੈਂ ਆਪ ਦੇਖ ਕੇ ਗਿਆ, ਥੱਲੇ ਜਾਣੀ ਕਿ ਸਾਰਾ ਸਮਾਨ ਖਿਲਰਿਆ ਪਿਆ ਸੀਗਾ। ਬਾਅਦ ਵਿੱਚ ਇਹ ਮੈਡਮ ਆਏ ਆ ਤਾਂ ਇਹਨੀ ਦੇਖਿਆ, ਇਹਨਾਂ ਦਾ ਕਾਫੀ ਨੁਕਸਾਨ, ਕੋਈ ਦਸ ਵੀਹ ਹਜ਼ਾਰ ਦਾ ਨੁਕਸਾਨ ਹੋਇਆ ਆ। ਇਹ ਜਾਣੀ ਕਿ ਪਹਿਲਾਂ ਵੀ, ਜਾਣੀ ਕਿ ਦੋ ਤਿੰਨ ਦਿਨ ਪਹਿਲਾਂ ਵੀ ਸਾਡੇ ਦੁਕਾਨਾਂ ਦੇ, ਜਾਣੀ ਕਿ ਦੋ ਤਿੰਨ ਦੁਕਾਨਾਂ ਭੱਜ ਚੁੱਕੀਆਂ ਦੋ ਦਿਨ ਪਹਿਲਾਂ, ਤਾਂ ਉਹਦੇ ਵਿੱਚ ਵੈਸੇ ਨੁਕਸਾਨ ਤੋਂ ਥੋੜ੍ਹਾ ਜਿਹਾ ਬਚਾ ਰਿਹਾ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਪੂਰਾ ਸਹਿਯੋਗ ਦਿੱਤਾ ਜਾਵੇ, ਪਿੰਡ ਵਿੱਚ ਕੇਅਰ ਕੀਤੀ ਜਾਵੇ ਪਿੰਡ ਵਾਲਿਆਂ ਦੀ, ਵੀ ਜਾਣੀ ਕਿ ਗੇੜੀ ਇੱਧਰ ਸਾਡੇ ਘੱਟ ਮਾਰਦੇ ਆ ਇੱਧਰ।
ਤੁਸੀਂ ਸੂਚਨਾ ਦਿੱਤੀ?
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕੋਈ ਫੋਟੋ?
ਹਾਂ- ਹਾਂਜੀ, ਫੋਟੋ ਆਈਆਂ, ਦੋ ਵਿਅਕਤੀ ਆਏ ਆ ਜੀ।
ਕਿੰਨੇ ਵਿਅਕਤੀ ਆਏ ਆ? ਹਾਂਜੀ।
ਤਾਂ ਹੱਲੇ ਉਹਨਾਂ ਦੀ ਪਛਾਣ ਕੋਈ ਨਹੀਂ ਹੋਈ। ਬਾਕੀ ਹੁਣ ਮੁਲਾਜ਼ਮ ਆਉਂਦੇ ਆ ਤਾਂ ਉਹਨਾਂ ਦਾ ਦੇਖਦੇ ਆ ਵੀ ਉਹ ਕਰਨਗੇ ਕੀ ਕਰਦੇ ਆ ਤਾਂ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਤੁਸੀਂ?
ਹਾਂਜੀ, ਆ ਰਹੇ ਆ ਜੀ, ਉਹਨਾਂ ਨੂੰ ਸ਼ਿਕਾ- ਅਹ ਪੁਲਿਸ ਆ ਰਹੀ ਹੈ ਜੀ।
ਕਿੰਨੀ ਦੇਰ ਹੋ ਗਈ ਹੈ ਪੁਲਿਸ ਨੂੰ ਫੋਨ ਕੀਤੇ ਨੂੰ?
ਲਗਭਗ ਅੱਧਾ ਪੌਣਾ ਘੰਟਾ ਹੋਇਆ ਜੀ।